ਅੰਮ੍ਰਿਤਸਰ ਦੇ ਇੱਕ ਪੰਜਾਬੀ ਨੌਜਵਾਨ ਦੀ ਆਸਟ੍ਰੇਲੀਆ ਦੇ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਮ੍ਰਿਤਕ ਨੌਜਵਾਨ ਭਗਵੰਤ ਸਿੰਘ ਆਸਟ੍ਰੇਲੀਆ ਦੇ ਵਿੱਚ ਟਰੱਕ ਡਰਾਈਵਰ ਸੀ। ਉਸ ਦਾ ਟਰੱਕ ਅਚਾਨਕ ਦਰਖਤ ਦੇ ਨਾਲ ਟਕਰਾ ਗਿਆ ਜਿਸ ਤੋਂ ਬਾਅਦ ਉਸ ਦੇ ਟਰੱਕ ਦੇ ਵਿੱਚ ਅੱਗ ਲੱਗ ਗਈ। ਜਿਸ ਅੱਗ ਦੇ ਵਿੱਚ ਭਗਵੰਤ ਸਿੰਘ ਬੁਰੀ ਤਰ੍ਹਾਂ ਝੋਲਸ ਗਿਆ ਹੈ। ਭਗਵੰਤ ਸਿੰਘ ਦੀ ਮੌਤ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਭਗਵੰਤ ਸਿੰਘ ਆਪਣੇ 7 ਸਾਲਾਂ ਬੇਟੇ ਅਤੇ ਪਤਨੀ ਦੇ ਨਾਲ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ। ਬੇਟਾ ਸੀ ਤਕਰੀਬਨ 3 ਸਾਲ ਹੋ ਗਿਆ ਇਹਨੂੰ ਆਸਟ੍ਰੇਲੀਆ ਦੇ ਵਿੱਚ ਸਾਡੀ ਜਿਹੜੀ ਲੜਕੀ ਆ ਉਹਨੂੰ ਤਕਰੀਬਨ 9 9.5 ਸਾਲ ਹੋ ਗਏ ਗਏ ਨੂੰ ਮੈਰਿਜ ਹੋਈ ਸੀ ਦੀ ਆਸਟ੍ਰੇਲੀਆ ਦੇ ਵਿੱਚ ਇਹ ਬਹੁਤ ਟਰੈਕਿੰਗ ਦਾ ਕੰਮ ਕਰਦਾ ਸੀ ਤੇ ਵਾਪਸੀ ਤੇ ਆ ਰਿਹਾ ਸੀ ਟੋਟਲ ਸਫਰ ਉਹ 700 ਮੀਲ ਦਾ ਸੀ 500 ਕਵਰ ਕਰ ਗਿਆ 200 ਜੇ ਕਰਦੇ ਲੱਗੇ ਰਹਿ ਗਿਆ ਸੀ ਕਰਨ ਵਾਲਾ ਪਰ ਜਿਹੜੀ ਸੀ ਉਹ ਲੋਡਰ ਸੀ ਬੇਕਾਬੂ ਹੋ ਕੇ ਦਰੱਖੇ ਜਾ ਟਕਰਾਈ ਟਕਰਉਂਦੇ ਸਾਰੇ ਜਿਹੜੀ ਆ ਸਾਰੀ ਜਿਹੜੀ ਟਰੇਲਰ ਸੀ ਉਹਨੂੰ ਅੱਗ ਲੱਗ ਗਿਆ ਕੰਟਰੋਲ ਜਿਹੜਾ ਮੌਕੇ ਤੇ ਹੁਣੇ ਸਕਿਆ ਤੇ ਸਾਰੀ ਗੱਡੀ ਝੁੱਲਸ ਗਈ ਉਹਨੂੰ ਡੈੱਡ ਬਾਡੀ ਦਾ ਜੇ ਕਨਫਰਮ ਨਹੀਂ ਹੋ ਰਿਹਾ ਜੇ ਬੱਚੀ ਆ ਜਾਂ ਨਹੀਂ ਬੱਚੀ ਕੋਈ ਇਨਫੋਰਮੇਸ਼ਨ ਨਹੀਂ ਆ ਰਹੀ ਸਹੀ ਅਸੀਂ ਜਾਵਾਂਗੇ ਜਾ ਕੇ ਪਤਾ ਕਰਾਂਗੇ ਉਸ ਦੇ ਹਿਸਾਬ ਨਾਲ ਜਿਹੜਾ ਅਸੀਂ ਡੈੱਡ ਬਾਡੀ ਨੂੰ ਇੱਧਰ ਲਿਆਵਾਂਗੇ ਫੈਮਲੀ ਚ ਉੱਥੇ ਸਿਰਫ ਉਹਦੀ ਘਰ ਵਾਲੀ ਆ ਜਾਂ ਉਹਦਾ ਬੇਟਾ ਸਵਾ 1 ਸਾਲ ਦਾ ਹੈ ਕੋਈ ਚਾ ਸੀ ਇਹ ਮਰ ਤੋਂ ਵੀ ਆ ਕੇ ਗੁਰੂ ਦਾ ਕਰਨਾ ਮਨ ਵਿੱਚ ਬਹੁਤ ਚਾ ਸੀ ਇਹ ਜਦੋਂ ਪਿਛਲੇ ਸਾਲ ਆਇਆ ਇੱਥੋਂ ਡੇਢ ਸਾਲ ਹੋਇਆ ਹੈ ਸਾਇਸ ਤੇ ਸਾਰਾ ਨੂੰ ਮਿਲ ਕੇ ਗਿਆ ਹੈ ਤੇ ਬੱਚੇ ਦੀ ਜਿਹੜੀ ਸੀ ਉੱਥੇ ਇਹਨਾਂ ਨੇ ਆਇਆ ਇੱਕ ਮਹੀਨਾ ਪਹਿਲਾਂ ਜਨਮ ਦਿਨ ਤੇ ਪਾਰਟੀ ਰੈਸਟੋਰੈਂਟ ਚ ਕਰਕੇ ਬੜਾ ਖੁਸ਼ੀ ਬਕਾਇਦਾ ਆਪਣੀਆਂ ਆਯਾਦਾਂ ਖੇਲ ਲੀਆਂ ਛੱਡ ਗਿਆ ਇਥੇ ਇਹ ਨਵੰਬਰ ਦੇ ਵਿੱਚ ਆਉਣਾ ਸੀ ਜਨਵਰੀ ਇਹਨੇ ਰਹਿ ਕੇ ਇਥੇ ਉਹ ਲਿਖਿਆ ਸੀ ਕਿ ਸਾਰੇ ਸੱਜਣਾ ਬਿੱਤਰਾਂ ਨੂੰ ਬੁਲਾ ਕੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ ਇਹ ਨਾਲੇ ਸਾਰੇ ਭੈਣ ਭਰਾ ਇਥੇ ਮਿਲ ਜਾਣਗੇ ਕਿਉਂਕਿ ਉਹ ਸਾਡੇ ਪਰਿਵਾਰ ਦੇ ਵਿੱਚ ਪਹਿਲੀ ਿਲਕਾਰੀ ਬੇਟੇ ਨੇ ਅਕਾਲ ਸਿੰਘ ਨੇ ਮਾਰੀ ਕਿ ਸਾਡੇ ਪਰਿਵਾਰ ਦਾ ਇੱਕ ਪਹਿਲਾ ਸਾਡਾ ਪੁੱਤਰਾ ਸੀ ਵੱਡਾ ਇਹ ਸੀ ਇੰਨੀਆ ਬੜਿਆਂ ਨੂੰ ਖੁਸ਼ੀ ਆ ਸੀ ਕਿ ਇਹ ਮੈਂ ਪਿਓ ਬਣਿਆ ਸਾਨੂੰ ਇਹ ਸੀ ਕਿ ਅਸੀਂ ਦਾਦੇ ਬਣੇ ਪਤਾ ਨਹੀਂ ਪ੍ਰਮਾਤਮਾ ਨੂੰ ਇਹ ਮਨਜ਼ੂਰ ਸੀ ਕੋਈ ਦਾ ਪਤਾ ਲੱਗਾ ਗੱਲਬਾਤ ਹੋਈ ਥ लास्ट ਟਾਈਮ ਪਟਿਕਲ ਗੱਲਬਾਤ ਹਾਂਜੀ ਹਾਂਜੀ ਮੇਰੀ ਕੱਲ੍ਹ ਕੱਲ੍ਹ ਹੋਈ ਸੀ ਤੇ ਚਾ ਗੱਡੀ ਚਲਾ ਰਿਆ ਸੀ ਚਲਦਾ ਚਲਦਾ ਜਾ ਰਿਹਾ ਸੀ ਕਿ ਮੇਰਾ ਜਿਹੜਾ ਵਾਪਸੀ ਦਾ ਲੋਡ ਆ ਇਹਨੇ ਉਥੋਂ ਜਿੱਦੋਂ ਚੱਲਿਆ ਏਡਿਲਾండ్ ਤੋਂ ਉਥੋਂ ਨੇ ਲੋਡ ਮਿਲਿਆ ਨੇ ਰਸਤੇ 'ਚ ਲੋਡ ਇਹਨੇ ਚੱਕਿਆ ਏ ਸੀਟਸ ਨਾਲ ਸੀ ਗੱਲਬਾਤ ਕਰਦੇ ਨੇ ਪਰਿਵਾਰਕ ਗੱਲਾਂ ਚੱਲਦੇ ਰਹੀਆਂ ਸਾਡਾ ਗਰੁੱਪ ਜਾਂ ਬਣਿਆ ਪਰਿਵਾਰ ਦਾ ਸਾਰੇ ਚੋਂ ਬੱਚਿਆਂ ਦਾ ਹੀ ਪੰਜਾਂ ਦਾ ਗਰੁੱਪ ਇੱਕ ਦੇ ਵਿੱਚ ਸਾਰੇ ਜਿਹੜੇ ਇੱਕ ਦੂਜੇ ਨੂੰ ਆਸਾ ਮਜ਼ਾਕ ਠੱਠੇ ਕਰਦੇ ਰਹੇ ਇਹ ਤਾਂ ਪਤਾ ਨਹੀਂ ਸੀ ਕਿ ਮੇਰਾ ਕੱਲ ਦਿਨ ਮੈਂ ਤੁਹਾਨੂੰ ਬੇਖਾਈ ਨਹੀਂ ਦੇਣੀ ਬਿਲਕੁਲ ਸਵੇਰੇ ਕਿਤਾਬਾ ਲਗਾ ਸਵੇਰੇ ਅਸੀਂ ਤਾਂ ਤਿਆਰ ਹੋ ਰਹੇ ਸੀ ਡਿਊਟੀ ਦੇ ਤੇ ਕੁਦਰਤੀ ਲਾਈਵ ਪ੍ਰੋਗਰਾਮ ਇਹਨਾਂ ਦਾ ਸਾਡਾ ਆ ਰਿਹਾ ਸੀ ਇਕੱਠੇ ਹੋਏ ਸੀ ਬੱਚੇ ਤੇ ਇਹਨੂੰ ਸਗੋ ਐਡ ਕਰਨਾ ਸੀ ਤੇ ਅਸੀਂ ਜਲਦੀ ਜਲਦੀ ਇਲੈਕਸ਼ਨ ਕਰਕੇ ਅਸੀਂ ਜਿਦਾਂ ਕਿ ਪਹਿਲਾਂ ਇਲੈਕਸ਼ਨ ਡਿਊਟੀਆਂ ਵੰਡਣੀਆਂ ਐ ਤੇ ਸਾਰੇ ਐਡ ਹੋ ਗਏ ਫਿਰ ਟਾਈਮ ਲੱਗ ਜਾਂਦਾ ਹੈ ਸਾਡੇ ਅੱਧੇ ਸਕੂਲ ਲੱਗਦਾ ਸੀ 8 ਵਜੇ ਜਿਹੜਾ ਐ ਅਸੀਂ ਲਾਈਵ ਜਦੋਂ ਇਹ ਹੋਇਆ ਤੇ ਉਦੋਂ ਅਚਨਚੇਤ ਪੁਲਿਸ ਦਾ ਉਤੋਂ ਪੁਲਿਸ ਸਟੇਸ਼ਨ ਦੇ ਉਤੋਂ ਫੋਨ ਆਇਆ ਇਹ ਇਸ ਟਰੱਕ ਨੰਬਰ ਦਾ ਜਿਹੜਾ ਐਕਸੀਡੈਂਟ ਹੋ ਗਿਆ ਤੇ ਇਸ ਭਗਵੰਤ ਸਿੰਘ ਨਾਮ ਦਾ ਜਿਹੜਾ ਵਿੱਚ ਡਰਾਈਵਰ ਸੀ ਉਹ ਨਹੀਂ ਰਿਹਾ